ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੀਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰੂ ਮਹਾਰਾਜ ਦਾ ਜਾਪ ਕਰਦੇ ਜਾਣਾ ਸੀ, ਪਰ ਪੰਜਾਬ ਪੁਲਿਸ, ਪੰਜਾਬ ਦਾ ਪ੍ਰਸ਼ਾਸਨ, ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕੁ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆਹ ਵੇਖੋ ਇੱਧਰ ਤੁਸੀਂ ਨਜ਼ਰ ਮਾਰੋ ਵੀ ਉਹਨੇ ਸਾਡੇ ਅਜੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ ਅੱਠ ਵਜੇ ਹੀ ਆ ਕੇ ਆ ਗਈ ਆ। ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ, ਜਦੋਂ ਕੋਈ ਸਮਗਲਰ ਫੜਨਾ, ਉਦੋਂ ਇਹਨਾਂ ਕੋਲ ਕੋਈ ਟਾਈਮ ਨਹੀਂ ਹੁੰਦਾ, ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਰੋਕਣਾ ਹੁੰਦਾ, ਉਦੋਂ ਉਦੋਂ ਇਹ ਵਿਹਲੇ ਹੋ ਕੇ ਆ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੋਲਣਾ ਤੋਂ ਅੱਗ ਲੱਗ ਜੇਗੀ। ਦਿਨੇ ਦਿਹਾੜੇ ਫਿਰੌਤੀਆਂ ਮੰਗੀਆਂ ਜਾਂਦੀਆਂ। ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੋਲ੍ਹਣ ਦਾ ਛੇ ਵਜੇ ਤੋਂ ਬਾਅਦ ਹੱਕ ਨਹੀਂ ਹੈਗਾ, ਕਿਉਂਕਿ ਉਹ ਦਿਨ ਦਿਹਾੜੇ ਲੁੱਟ ਕੇ ਲੈ ਜਾਂਦੇ ਆ। ਉਦੋਂ ਭਗਵੰਤ ਮਾਨ ਸੁੱਤਾ ਵਾ? ਕਾਰਨ ਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ, ਗੁਰੂ ਦੇ ਨਾਲ ਲਾਇਆ ਸੀ। ਉਹ ਤੋਂ ਹੀ ਘਬਰਾਈ ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ, ਤੇ ਇਹ ਸਿੱਖਾਂ ਦੇ ਨਾਲ ਹੁੰਦਾ ਆ। ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ, ਦੇਸ਼ ਦੀ ਮੰਗ ਕਿਉਂ ਕਰਦੇ? ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਹਰੇ ਮਤਭੇਦ ਹੁੰਦੇ ਆ। ਸੰਵਿਧਾਨ ਨੂੰ ਦੋ ਤਰ੍ਹਾਂ ਵਰਤਿਆ ਜਾਂਦਾ, ਇੱਕ ਉਹ ਸਰਸੇ ਸਾਧ ਦਾ ਚੋਰ ਆ, ਬਲਾਤਕਾਰੀ, ਉਹਨੂੰ ਤੀਜੇ ਦਿਨ ਪਰੋਲ ਦਿੰਦੇ। ਇੱਕ ਸਾਡੇ ਸਿੰਘ ਨੇ ਆ ਕੇ ਪੰਜ ਮਿੰਟ ਉੱਥੇ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ ਆ, ਸਿੱਖਾਂ ਦੀ ਗੱਲ ਕਰਨੀ ਆ, ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ, ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ ਜਾਂਦਾ।
ਗੱਲ ਦਿੱਲੀ ਕਰਨੀ ਹੈ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ ਇਹਨਾਂ ਨੂੰ?
ਵੇਖੋ ਜੀ, ਪੰਜਾਬ ਨੂੰ ਗੱਲ ਇਹ ਹੈ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ, ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦੀ ਇਹਨਾਂ।
ਪਰ ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਸ ਨਹੀਂ ਆਉਂਦੇ ਪਏ ਜੀ।
ਭਾਈ ਪੰਜਾਬੀ ਤੋਂ ਉਹਨਾਂ ਨੂੰ ਸੰਤਾਲੀ ਤੋਂ ਬਾਅਦ ਨਹੀਂ ਰਾਸ ਆਈ। ਜੇ ਸੰਤਾਲੀ ਤੋਂ ਬਾਅਦ ਰਾਸ ਹੋਏ ਤੇ ਜਰਾਇਮ ਪੇਸ਼ਾ ਕੌਮ ਕਿਉਂ ਕਹਿੰਦੇ? ਪਰ ਸਾਨੂੰ ਸਭ ਤੋਂ ਮਾੜੀ ਗੱਲ, ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾ, ਜਿਨ੍ਹਾਂ ਸਿਰਾਂ ਤੇ ਦਸਤਾਰਾਂ ਸਜਾਈਆਂ, ਪੱਗਾਂ ਸਜਾਈਆਂ, ਉਹੀ ਸਾਡੇ ਤੇ ਜ਼ੁਲਮ ਕਰਨ ਡੀਆਂ।
ਹੁਣ ਅਗਲਾ ਸੰਘਰਸ਼ ਕੀ ਹੋਵੇਗਾ ਜੀ ਇਹ ਤੋਂ ਬਾਅਦ?
ਵੇਖੋ ਜੀ, ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘ ਕਰਦੇ ਹਾਂ, ਉੱਥੇ ਮੋਰਚਾ ਲਾਉਂਦੇ ਹਾਂ, ਸ਼ਾਮਾਂ ਤੱਕ ਵੇਖਦੇ ਹਾਂ, ਉਸ ਤੋਂ ਬਾਅਦ ਫਿਰ ਅਗਲਾ ਸੰਘਰਸ਼ ਤੁਹਾਨੂੰ ਟਾਈਮ ਟਾਈਮ ਦੱਸਿਆ ਜਾਊਗਾ।
ਰੋਜ਼ ਐਨਕਾਊਂਟਰ ਹੋਣ ਡਏ ਆ, ਫਿਰੌਤੀਆਂ ਮੰਗੀਆਂ ਜਾਣ ਡੀਆਂ, ਦੁਕਾਨਦਾਰ ਦੁਕਾਨ ਨਹੀਂ ਖੋਲ ਸਕਦਾ ਪੰਜ ਵਜੇ ਤੋਂ ਬਾਅਦ। ਰੋਜ਼ ਨਸ਼ੇ ਨਾਲ ਹਜ਼ਾਰਾਂ ਨੌਜਵਾਨ ਮਰ ਰਹੇ ਆ। ਇਹ ਉਹਨੂੰ ਭਗਵੰਤ ਮਾਨ ਨੂੰ ਦਿਖਦਾ ਨਹੀਂ? ਇਹ ਤਿੰਨ ਸਾਲ 'ਚ ਇਹਨੇ ਅੱਗ ਬੁਝਾਈ ਕਿਉਂ ਨਹੀਂ? ਇਹਨੇ ਪੰਜਾਬ 'ਚ ਅੱਗ ਐਸੀ ਲਾਈ, ਪੰਜਾਬ ਖਤਮ ਕਰ ਦੇਣ ਲੱਗਾ। ਇਹਨੂੰ ਪੰਜਾ- ਇਹ ਵੀ ਪ- ਪੰਜਾਬ ਦਾ ਪੁੱਤ ਹੈ। ਭਗਵੰਤ ਮਾਨ ਨੂੰ ਸੋਚੇ ਤਾਂ ਪੰਜਾਬ ਕਿਉਂ ਮੈਂ ਡੋਬ ਕੇ ਰੱਖ ਦੇਣ ਲੱਗਾ। ਇਹ ਕਰਕੇ ਅਸੀਂ ਕਹਿੰਦੇ ਹਰ ਇੱਕ ਦਾ ਹੱਕ ਉਹਨੂੰ ਮਿਲਣਾ ਚਾਹੀਦਾ। ਇਹ ਕਾਨੂੰਨਾਂ ਤੌਰ ਤੇ ਉਹਦਾ ਹੱਕ ਵਾ ਵੀ ਉਹ ਸੰਸਦ 'ਚ ਬੋਲ ਸਕਦਾ। ਇਹ ਉਹਦੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚਣ ਨਹੀਂ ਦੇ ਰਹੇ, ਸਾਲ ਸਾਲ ਧੱਕਾ ਕਰ ਰਹੇ ਆ ਸਾਡੇ ਨਾਲ। ਇਸ ਬ- ਰੋਸ 'ਚ ਅਸੀਂ ਪ੍ਰੋਜੈਕਟ ਕੀਤਾ।
ਕਿੱਥੋਂ ਪ੍ਰੋਟੈਸਟ ਸ਼ੁਰੂ ਹੋਇਆ, ਕਿੱਥੋਂ ਤੱਕ ਆਇਆ ਜੀ?
ਇਹ ਉੱਥੋਂ ਗਰਾਊਂਡ ਤੋਂ ਸ਼ੁਰੂ ਹੋ ਕੇ ਇੱਥੇ ਡੀਸੀ ਦਫ਼ਤਰ ਤੱਕ ਆਇਆ,
ਕਿੱਥੋਂ ਤੱਕ ਕੀਤਾ ਗਿਆ?
ਇੱਥੇ ਡੀਸੀ ਦਫ਼ਤਰ ਤੱਕ।
ਮੁਲਾਕਾਤ ਵੀ ਕੀਤੀ ਜਾਵੇਗੀ ਡੀਸੀ ਸਾਹਿਬ ਦੀ?
ਹਾਂਜੀ, ਕਰਾਂਗੇ ਮੁਲਾਕਾਤ।
ਮੰਗ ਕੀ ਰਹੇਗੀ?
ਮੰਗ ਇਹ ਹੈ ਕਿ ਉਹਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ। ਜਿਹੜੇ ਲੱਖ ਇੰਨੇ ਲੱਖ ਨੁਮਾਇੰਦਿਆਂ ਦਾ ਉਹ ਚੁਣਿਆ ਹੋਇਆ ਐਮਪੀ ਆ, ਉਹ ਉਹਨਾਂ ਦਾ ਜਿਹੜੇ ਮੁੱਦੇ ਆ ਉਹ ਜੇ ਸੰਸਦ 'ਚ ਦੱਸੇ ਰੱਖੇ ਉਹਨਾਂ ਦਾ। ਉਹਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ। ਖਡੂਰ ਸਾਹਿਬ ਹਲਕੇ ਦੀ ਆਵਾਜ਼ ਨੂੰ ਦਬਾ ਰਹੇ ਆ, ਇੰਨੇ ਲੱਖ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ।